ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਦੋਸਤੋ, ਆਪਣੇ ਘਰਾਂ ਦੇ ਵਿੱਚ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਛੱਤ 'ਤੇ ਰੱਖੀਆਂ ਹਨਾ, ਪਾਣੀ ਸਟੋਰ ਕਰਕੇ ਰੱਖਦੇ ਹਾਂ ਆਪਾਂ, ਵਰਤੀ ਜਾਂਦੇ ਹਾਂ, ਅਤੇ ਅਕਸਰ ਦੇਖਿਆ ਕਿ ਪਾਣੀ ਦੇ ਵਿੱਚ ਸੋਰਾ ਜਾਂ ਕੋਈ ਜਲਬ ਵਗੈਰਾ ਆਦਿ ਜੰਮ ਜਾਂਦੀ ਆ। ਉਹਦੀ ਸਫਾਈ ਵੀ ਜ਼ਰੂਰੀ ਹੁੰਦੀ ਹੈ, ਕਿਉਂਕਿ ਇਹ ਆਪਾਂ ਪਾਣੀ ਪੀਣਾ ਹੁੰਦਾ ਜਾਂ ਘਰ ਦੀ ਵਰਤੋਂ ਲਈ, ਬਹੁਤ ਦਾਲ ਸਬਜ਼ੀ ਬਣਾਉਣ ਲਈ ਜਾਂ ਵਰਤਣਾ ਹੁੰਦਾ ਨਾ, ਅਤੇ ਇਹ ਆਮ ਹੀ ਜਲਬ ਵਗੈਰਾ ਕਾਫੀ ਜੰਮ ਜਾਂਦੀ ਆ ਅਤੇ ਕੰਡੀਸ਼ਨ ਜਿਹੜੀ ਆ ਖਰਾਬ ਹੋ ਜਾਂਦੀ ਆ, ਉਹ ਪਾਣੀ ਪੀਣ ਯੋਗ ਨਹੀਂ ਰਹਿੰਦਾ ਹੈ ਨਾ। ਉਹਦੀ ਸਫਾਈ ਕਰਨੀ ਅਤੀ ਜ਼ਰੂਰੀ ਹੁੰਦੀ ਆ। ਅੱਜ ਤੁਹਾਨੂੰ ਇੱਕ ਛੋਟੀ ਜਿਹੀ ਟ੍ਰਿਕ ਦੱਸਦੇ ਹਾਂ, ਜਿਹਦੇ ਨਾਲ ਤੁਸੀਂ ਜਿਹੜੀ ਪਾਣੀ ਦੀ ਟੈਂਕੀ ਆ ਉਹ ਆਸਾਨ ਤਰੀਕੇ ਦੇ ਨਾਲ ਕਿਵੇਂ ਸਾਫ਼ ਕਰ ਸਕਦੇ ਆ। ਅਤੇ ਤੁਹਾਨੂੰ ਅਸੀਂ ਟੈਂਕੀ ਵਿੱਚੋਂ ਵੀ ਦਿਖਾਵਾਂਗੇ ਇਹਦੀ ਕੰਡੀਸ਼ਨ ਕਿਹੋ ਜਿਹੀ ਸੀ, ਕਿਉਂਕਿ ਪਾਣੀ ਜ਼ਿਆਦਾ ਖਰਾਬ ਹੋਣ ਕਰਕੇ ਨਾ ਪਾਣੀ ਜਿਹੜੀ ਆ ਟੈਂਕੀ ਆ ਉਹ ਜਲਦੀ ਹੀ ਸਾਫ਼ ਕਰਨ ਵਾਲੀ ਬਣ ਜਾਂਦੀ ਆ। ਉਹ ਆਪਾਂ ਨੂੰ ਸਾਫ਼ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਨਾ। ਅਤੇ ਆਪਾਂ ਇਹਦੇ ਲਈ ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਹਾਂ, ਇੱਕ ਪਾਈਪ ਲਈ ਆ ਅਤੇ ਇੱਕ ਜਿਹੜੀ ਕੋਕ ਵਾਲੀ ਬੋਤਲ ਹੁੰਦੀ ਆ, ਉਹਨੂੰ ਅਸੀਂ ਕੱਟ ਕੇ ਆ, ਜਿਵੇਂ ਹੁਣ ਚਾਕੂ ਪਿਆ ਸੀ, ਚਾਕੂ ਨਾਲ ਕੱਟ ਕੇ ਨਾ ਇਹਦਾ ਜਿਹੜਾ ਪਿਛਲਾ ਹਿੱਸਾ ਉਹ ਕੱਟਤਾ ਅਤੇ ਜਿਹੜਾ ਮੂੰਹ ਵਾਲਾ ਹਿੱਸਾ ਉਹ ਪਾਈਪ ਦੇ ਉੱਤੇ ਚੜ੍ਹਾ ਕੇ ਟੇਪ ਲਾਵਾਂਗੇ, ਜਿਹਦੇ ਨਾਲ ਕਿ ਆ ਹਵਾ ਦਾ ਜਿਹੜਾ ਪ੍ਰੈਸ਼ਰ ਆ ਇੱਥੋਂ ਨਿਕਲੇ ਨਾ, ਵੀ ਪਾਣੀ ਦਾ ਜਿਹੜਾ ਪ੍ਰੈਸ਼ਰ ਆ ਪੂਰਾ ਬਣ ਜੇ ਨਾ। ਇਹਨੂੰ ਚੰਗੀ ਤਰ੍ਹਾਂ ਅਸੀਂ ਸੀਲ ਕਰਕੇ ਆਪਣਾ ਉੱਤੇ ਟੇਪ ਲਾ ਦਾਂਗੇ ਅਤੇ ਪਾਣੀ ਦਾ ਫਲੋ ਵਧੀਆ ਬਣੂਗਾ। ਅਤੇ ਇਹ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਵੀ ਕਿੱਦਾਂ ਇਹ ਤੁਸੀਂ ਵਿੱਚੋਂ ਟੈਂਕੀ ਸਾਫ਼ ਕਰ ਸਕਦੇ ਹੋ। ਅਤੇ ਇੱਦਾਂ ਤੁਸੀਂ ਟੇਪ ਲਾ ਕੇ ਉਹਨੂੰ ਇੱਕ ਪਾਈਪ 'ਤੇ ਹੈ ਨਾ ਸੈੱਟ ਕਰ ਲਿਓ। ਅਤੇ ਇਸ ਤੋਂ ਅਗਲਾ ਪ੍ਰੋਸੀਜਰ ਆ ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ ਵੀ ਕਿੱਦਾਂ ਜਿਹੜੀ ਪਾਣੀ ਵਾਲੀ ਟੈਂਕੀ ਆ ਸਾਫ਼ ਹੁੰਦੀ ਹੈ ਨਾ। ਇਹ ਦੇਖੋ ਜੀ, ਆਹ ਜਿਹੜੀ ਪਾਣੀ ਵਾਲੀ ਟੈਂਕੀ ਦੇ ਉੱਤੇ ਜਿਵੇਂ ਹੁਣ ਡਸਟ ਵਗੈਰਾ, ਧੂੜ ਮਿੱਟੀ ਆ ਕਾਫੀ ਪੈ ਜਾਂਦੀ ਹੈ, ਤਾਂ ਚਲੋ ਨਾਰਮਲ ਗੱਲ ਆ। ਅਤੇ ਜਿਹੜੀ ਆ ਵਿੱਚੋਂ ਕਾਲੀ ਜਲਬ ਵਗੈਰਾ ਲੱਗ ਜਾਂਦੀ ਆ, ਤੁਸੀਂ ਦੇਖਦੇ ਹੋ ਜਿਹੜੀ ਟੈਂਕੀ ਦੀ ਆ ਕੰਡੀਸ਼ਨ ਆ ਹਨਾ, ਕਾਫੀ ਖਰਾਬ ਹੋ ਚੁੱਕੀ ਆ, ਕਿਉਂਕਿ ਪਾਣੀ ਪੀਣ ਯੋਗ ਨਹੀਂ ਰਹਿੰਦਾ। ਅਤੇ ਇਹਦੀ ਸਮੇਂ-ਸਮੇਂ 'ਤੇ ਆਪਾਂ ਨੂੰ ਸਫਾਈ ਕਰਨੀ ਜ਼ਰੂਰੀ ਬਣ ਜਾਂਦੀ ਹੈ ਨਾ। ਇਹਨੂੰ ਆਹ ਦੇਖੋ, ਹੁਣ ਤਾਂ ਇਹੋ ਜਿਹੀ ਕੰਡੀਸ਼ਨ ਆ, ਅਤੇ ਬਾਅਦ ਵਾਲੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਵੀ ਜਿਹੜੀ ਆਹ ਸਫਾਈ ਹੈ ਇਹਦੀ ਹੈ ਨਾ ਕੀਤੀ ਵੀ, ਬਾਅਦ ਚ ਕਿੰਨੀ ਸਾਫ਼ ਹੋ ਜੂਗੀ ਇਹ ਟੈਂਕੀ। ਤੇ ਆਹ ਦੇਖ ਲਓ ਤੁਸੀਂ, ਦੋਸਤੋ, ਜਿਹੜੀ ਆਪਾਂ ਆਹ ਪਾਈਪ ਦੇ ਉੱਤੇ ਬੋਤਲ ਫਿੱਟ ਕੀਤੀ ਹੈ ਨਾ, ਇਹਨੂੰ ਤੁਸੀਂ ਇਹਦੇ ਵਿੱਚ ਦੀ ਪਾਣੀ ਭਰ ਲੈਣਾ ਸਾਰੀ ਪਾਈਪ ਨੂੰ, ਕਿਉਂਕਿ ਉਹਦੇ ਨਾਲ ਪ੍ਰੈਸ਼ਰ ਬਣ ਜੂਗਾ। ਜਿਹੜਾ ਦੂਜਾ ਹਿੱਸਾ, ਜਿਵੇਂ ਆਹ ਚੀਜ਼ ਆ, ਇਹਨੂੰ ਉੱਪਰ ਚੱਕ ਕੇ ਰੱਖਣਾ। ਅੱਜ ਜਦੋਂ ਸਾਰੀ ਪਾਈਪ ਪਾਣੀ ਨਾਲ ਭਰ ਜੂਗੀ, ਇਹਦੇ ਦੇ ਵਿੱਚ ਪ੍ਰੈਸ਼ਰ ਬਣ ਜੂਗਾ ਤੇ ਟੈਂਕੀ ਦੇ ਵਿੱਚੋਂ ਪ੍ਰੈਸ਼ਰ ਬਣ ਕੇ ਪਾਣੀ ਖਿੱਚੂਗਾ, ਹੈ ਨਾ। ਦੋਸਤੋ, ਕਈ ਵਾਰੀ ਨਾ ਪਾਣੀ ਜਦੋਂ ਨੀਵਾਂ ਹੋਊਗਾ ਤੇ ਉਦੋਂ ਤੁਸੀਂ ਡੱਬੇ ਦੇ ਨਾਲ ਪਾਣੀ ਇਹਦੇ ਪਾਈਪ ਦੇ ਵਿੱਚ ਭਰ ਦਿਓ। ਦੇਖੋ, ਇਧਰੋਂ ਪਾਣੀ ਆਉਣ ਲੱਗ ਗਿਆ। ਦੇਖੋ, ਇੱਧਰ ਪ੍ਰੈਸ਼ਰ ਜਿਹੜਾ ਹੈਗਾ ਨਿਕਲ ਗਿਆ ਸਾਰਾ। ਤੇ ਹੁਣ ਇਹਨੂੰ ਆਪਾਂ ਟੈਂਕੀ ਦੇ ਵਿੱਚ ਡੁਬੋ ਦਾਂਗੇ। ਟੈਂਕੀ ਦੇ ਵਿੱਚ ਡੁਬੋਵਾਂਗੇ ਤਾਂ ਇਹ ਪਾਣੀ ਹੈ ਜਿਹੜਾ ਖਿੱਚੂਗਾ ਤੇ ਇਧਰੋਂ ਪਾਣੀ ਆਪਾਂ ਛੱਡ ਦਾਂਗੇ, ਜਿਹੜਾ ਪਾਈਪ ਆ ਥੱਲੇ ਛੱਡ ਦਾਂਗੇ, ਹੈ ਨਾ। ਉਧਰੋਂ ਜਮਾਂ ਥੱਲੇ ਤੱਕ ਆ ਡੁਬੋ ਦਾਂਗੇ। ਦੋਸਤੋ, ਆਹ ਜਿਹੜੀ ਪਾਈਪ ਆ ਪਹਿਲਾਂ ਲਾਈ ਵੀ ਸੀ ਨਾ, ਇਹਦੇ ਵਿੱਚ ਵਿੰਗ ਵਲ ਥੋੜ੍ਹੀ ਪੁਰਾਣੀ ਹੋਣ ਕਰਕੇ ਨਾ ਵਿੰਗ ਵਲ ਜ਼ਿਆਦਾ ਸੀਗੀ, ਕਿਉਂਕਿ ਜੇ ਵੱਟ ਹੋਣ ਤਾਂ ਫਿਰ ਇਹਦਾ ਪ੍ਰੈਸ਼ਰ ਨਹੀਂ ਬਣਦਾ। ਫਿਰ ਆਹ ਅਸੀਂ ਨਵੀਂ, ਇਹਦੇ ਵਿੱਚ ਕੋਈ ਵਿੰਗ ਵਲ ਨਹੀਂ ਜਾਂ ਵੱਟ ਨਹੀਂ ਪਿਆ ਵਾ, ਤੇ ਇਹ ਦੁਬਾਰਾ ਲਾਈ ਆ। ਤੇ ਕਈ ਵਾਰੀ ਕਹਿ ਦਿੰਦਾ ਕੋਈ ਵੀਰ ਵੀ ਯਾਰ ਸੁਝਾਅ ਤਾਂ ਦਿੱਤਾ ਤੁਸੀਂ, ਪਰ ਇਹ ਸਕਸੈਸਫੁਲ ਨਹੀਂ। ਪਰ ਨਹੀਂ, ਕਈ ਵਾਰੀ ਕੋਈ ਵਿੰਗ ਵਲ ਹੋਵੇ ਜਾਂ ਵੱਟ ਪਿਆ ਹੋਵੇ ਤੇ ਉਹ ਪਾਣੀ ਨਹੀਂ ਚੱਲੂਗਾ, ਹੈ ਨਾ, ਕਿਉਂਕਿ ਪਾਣੀ ਤਾਂ ਪ੍ਰੈਸ਼ਰ ਨਹੀਂ ਖਿੱਚਣਾ। ਤੇ ਤੁਸੀਂ ਆਹ ਦੇਖ ਲਓ, ਜਿਹੜੀ ਆਹ ਟੈਂਕੀ 'ਚੋਂ ਆਪਾਂ ਪਾਈਪ ਲਾਈ ਆ, ਇਹ ਜਿਵੇਂ ਮੱਛੀ ਮੋਟਰ ਦੀ ਆਹ ਲਾਈ ਹੁੰਦੀ ਹੈ ਨਾ, ਇਦਾਂ ਚੱਲ ਰਹੀ ਹੈ। ਦੇਖੋ, ਪਾਣੀ ਨਿਕਲ ਰਿਹਾ, ਟੈਂਕੀ ਸਾਫ਼ ਹੋ ਰਹੀ ਹੈ। ਜਿਵੇਂ ਆਹ ਜਲਬ ਵਗੈਰਾ ਇਹ ਦੇਖ ਥੱਲੋਂ ਪੱਟ ਰਹੀ ਆ, ਜਲਬ ਨਿਕਲਦੀ ਆ ਥੱਲਿਓਂ। ਇਧਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ, ਇਧਰੋਂ ਵੀ ਪਾਈਪ ਇਹਦੇ ਵਿੱਚ ਲੱਗੀ ਵੀ ਹੈ ਟੈਂਕੀ ਦੇ। ਤੇ ਇਹ ਜਦੋਂ ਖਾਲੀ ਹੋ ਗਈ, ਇਹਨੇ ਸਾਰੀ ਆ ਪੱਟ ਦੇਣੀ ਆ, ਆਪਾਂ ਕੈਮੀਕਲ ਪਾ ਦਾਂਗੇ। ਕੈਮੀਕਲ ਨਾਲ ਇਹ ਜਿਹੜੀ ਆ ਸਾਰੀ ਆ ਸਾਫ਼ ਹੋ ਜੂਗੀ। ਜਿਹੜਾ ਇਹਦਾ ਵੇਸਟ ਪਾਣੀ ਆ, ਤੁਸੀਂ ਉਹਦੇ ਲਈ ਕੱਪੜੇ ਧੋਣ ਵਾਲੇ ਬਾਥਰੂਮ ਦੇ ਵਿੱਚ ਹੀ ਥੱਲੇ ਯੂਜ਼ ਕਰ ਸਕਦੇ ਹੋ। ਮੈਂ ਉਧਰ ਵੀ ਥੱਲੇ ਲਾ ਕੇ ਆਉਂਗਾ, ਉਹਦੇ ਨਾਲ ਜਿਹੜੇ ਆ ਟੱਬ ਵਗੈਰਾ ਭਰ ਜਾਣਗੇ। ਤੇ ਜਾਂ ਤੁਸੀਂ ਫਲੱਸ਼ ਦੇ ਵਿੱਚ ਪਾ ਸਕਦੇ ਹੋ, ਹੈ ਨਾ। ਤੇ ਹੋਰ ਵਰਤੋਂ ਲਈ ਜਾਂ ਕਿਆਰੀ ਦੇ ਵਿੱਚ ਜਿਹੜਾ ਇਹਦਾ ਵੇਸਟ ਪਾਣੀ ਆ, ਉਹਦੇ ਲਈ ਯੂਜ਼ ਕਰ ਸਕਦੇ ਹੋ, ਹੈ ਨਾ। ਆ ਦਰਬਾਰ ਸਿੰਘ ਇੱਕ ਹੋਰ ਪਾਈਪ ਲਾਉਣ ਨੂੰ ਫਿਰਦਾ ਵੀ ਪਾਣੀ ਹੋਰ ਪ੍ਰੈਸ਼ਰ ਨਾ ਆਵੇ। ਆਹ ਇੱਕ ਹੋਰ ਲਾਤੀ ਲੈ, ਡਬਲ ਪਾਈਪ ਲਾਤੀ ਇਹਨੇ। ਲੈ, ਇੱਕ ਹੋਰ ਚਲਾਤੀ ਪਾਈਪ। ਤੁਸੀਂ ਵੀ ਦੋਸਤੋ ਦੋ ਪਾਈਪਾਂ ਲਾ ਸਕਦੇ ਹੋ ਜਾਂ ਤਿੰਨ ਲਾ ਸਕਦੇ ਹੋ, ਨਹੀਂ ਤਾਂ ਪ੍ਰੈਸ਼ਰ ਨਾਲ ਪਾਣੀ ਖਿੱਚਣਾ, ਹੈ ਨਾ। ਪਰ ਉਹ ਪਾਈਪ ਦੇ ਵਿੱਚ ਹਵਾ ਨਹੀਂ ਹੋਣੀ ਚਾਹੀਦੀ। ਆ ਦੇਖੋ, ਹਲੇ ਵੀ ਪਾਣੀ ਨਿਕਲ ਰਿਹਾ। ਤੇ ਇਹ ਤੋਂ ਵੀ ਆਪਾਂ ਕੰਮ ਲੈਂਦੇ ਹਾਂ, ਜਿਵੇਂ ਹੁਣ ਆਹ ਢੱਕਣ ਆ, ਇਹਨੂੰ ਵੀ ਆਪਾਂ ਇਹਦੇ ਨਾਲ ਸਾਫ਼ ਕਰਾਂਗੇ, ਜਾਂ ਕੋਈ ਹੋਰ ਜੋ ਵੀ ਆ ਵਿਹੜਾ ਧੋਣ ਵਾਲਾ ਜਾਂ ਫਰਸ਼ ਦੇ ਉੱਤੇ ਮਿੱਟੀ ਹੈ, ਇਹਨੂੰ ਵੀ ਆਪਾਂ ਇਸੇ ਪਾਣੀ ਨਾਲ ਜਿਹੜਾ ਹੈਗਾ ਕੰਮ ਲਵਾਂਗੇ। ਤੇ ਵੀਡੀਓ ਕਿੱਦਾਂ ਲੱਗੀ ਤੁਹਾਨੂੰ, ਹੈ ਨਾ, ਉਹ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਿਓ। ਤੇ ਅੱਗੇ ਜਿਹੜੀ ਇਹ ਟੈਂਕੀ ਦਾ ਪ੍ਰੋਸੈਸ ਆ, ਤੁਹਾਨੂੰ ਉਹ ਵੀ ਦਿਖਾਵਾਂਗੇ, ਜੁੜੇ ਰਹੋ।
ਦੋਸਤੋ, ਜਿਵੇਂ ਆਪਣਾ ਕਣਕ ਦਾ ਸੀਜ਼ਨ ਚੱਲਦਾ, ਉਹਨੂੰ ਵੀ ਆਪਾਂ ਅੱਗਾਂ ਵਗੈਰਾ ਲਾਉਂਦੇ ਹਾਂ ਹਨਾ, ਤੇ ਉਹਦਾ ਵੀ ਜਿਹੜਾ ਆਪਣਾ ਫੂਸਲਾ ਜਿਹਾ ਹੁੰਦਾ, ਜਿਹੜੀ ਪਰਾਲੀ ਅੱਗ ਦਾ ਉੱਡਿਆ ਹੁੰਦਾ ਕਾਲਾ ਕਾਲਾ, ਉਹਦੇ ਨਾਲ ਛੱਤਾਂ ਵੀ ਜਿਹੜੀਆਂ ਸਾਰੀਆਂ ਕਾਲੀਆਂ ਹੋ ਜਾਂਦੀਆਂ। ਤੇ ਆਹ ਜਿਹੜਾ ਉਹ ਛੱਤਾਂ ਕਾਲੀਆਂ ਹੋਈਆਂ ਵੀਆਂ ਜਿਵੇਂ ਉੱਡ ਕੇ ਆ ਕੇ, ਤੇ ਉਹਨੂੰ ਵੀ ਆਪਾਂ ਜਿਹੜਾ ਵੇਸਟ ਪਾਣੀ ਚੱਲ ਰਿਹਾ ਇਹਦੇ ਨਾਲ ਆਪਾਂ ਸਾਫ਼ ਕਰ ਸਕਦੇ ਹਾਂ। ਇਹ ਪਾਣੀ ਦੀ ਆ ਜਿਹੜੀ ਵਰਤੋਂ ਕਰ ਸਕਦੇ ਹਾਂ। ਟੈਂਕੀ ਵਾਲੇ ਪਾਣੀ ਨੂੰ ਆਪਾਂ ਵੇਸਟ ਨਹੀਂ ਜਾਣ ਦਿੱਤਾ, ਇਹ ਤੋਂ ਬਹੁਤ ਸਾਰੇ ਕੰਮ ਲਏ ਆ ਨਾ। ਜਿਵੇਂ ਹੁਣ ਛੱਤ ਵੀ ਆਪਾਂ ਸਾਫ਼ ਕੀਤੀ ਆ, ਤੇ ਇਹ ਏਸੀ ਵਾਲੇ ਦੇ ਇਹਦੇ ਵਿੱਚ ਵੀ ਜਿਹੜਾ ਆਪਾਂ ਇਹ ਵੀ ਚਲਾਵਾਂਗੇ ਅੱਜ ਏਸੀ, ਇਹ ਵੀ ਸਾਫ਼ ਕਰਾਉਣਾ ਸੀ, ਸਰਵਿਸ ਕਰਨੀ ਸੀ, ਤੇ ਇਹਨੂੰ ਵੀ ਆਪਾਂ ਧੋ ਸਕਦੇ ਹਾਂ। ਜਿਵੇਂ ਇਹ 'ਚੋਂ ਮਿੱਟੀ ਵਗੈਰਾ ਜਿਹੜਾ ਏਸੀ ਦਾ ਹੁੰਦਾ ਕੰਪਰੈਸ਼ਰ ਵਗੈਰਾ ਉੱਪਰ ਲੱਗਿਆ ਹੁੰਦਾ ਛੱਤ ਤੇ, ਇਹਨੂੰ ਵੀ ਆਪਾਂ ਸਾਫ਼ ਕਰਾਂਗੇ ਇਹਦੇ ਨਾਲ। ਇਹ ਪਾਣੀ ਜਮਾਂ ਵੇਸਟ ਨਹੀਂ ਜਾਣ ਦਿੱਤਾ। ਜਿਵੇਂ ਅਸੀਂ ਆਹ ਪਾਣੀ ਕੱਢ ਰਹੇ ਹਾਂ ਨਾ ਟੈਂਕੀ ਦੇ ਵਿੱਚੋਂ, ਤੇ ਇੱਕ ਨਾ ਮੇਰੇ ਦਿਮਾਗ ਦੇ ਵਿੱਚ ਨਿੱਕਾ ਜਿਹਾ ਸੁਝਾਅ ਆਇਆ, ਤੇ ਦਰਬਾਰ ਸਿੰਘ ਨੇ, ਅਸੀਂ ਦੋਨਾਂ ਨੇ ਇੱਕ ਤਰਕੀਬ ਸੋਚੀ ਆ। ਜਿਵੇਂ ਹੁਣ ਅਸੀਂ ਆਹ ਇੱਕ ਦੇਸੀ ਜੁਗਾੜ ਕਰ ਰਹੇ ਹਾਂ ਹਨਾ, ਪਾਈਪ ਲਾ ਕੇ ਉਹ ਕੱਢ ਰਹੇ ਹਾਂ ਪਾਣੀ। ਤੇ ਆਪਣੇ ਪਲੰਬਰ ਵੀਰਾਂ ਨੂੰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਤੁਹਾਡੇ ਲਈ ਇੱਕ ਸੁਜੈਸ਼ਨ ਹੋਊਗਾ, ਜਾਂ ਜਿਹੜੇ ਪਰਿਵਾਰ ਵਾਲੇ ਵੀਡੀਓ ਦੇਖਦੇ ਆ ਨਾ, ਤੇ ਉਹਨਾਂ ਨੂੰ ਇੱਕ ਬੇਨਤੀ ਆ, ਜਿੱਥੇ ਆ ਆਪਾਂ ਗੇਟ ਵਾਲ ਲਾਇਆ ਵੀ ਇਹ ਥੱਲੇ ਵਾਲਾ ਪਾਣੀ ਬੰਦ ਹੋ ਜੇ ਨਾ, ਇੱਥੇ ਇੱਕ ਟੀ ਪਾਈਪ ਲਵਾ ਕੇ, ਟੀ ਪਾਈਪ ਲਵਾ ਕੇ ਇੱਕ ਟੂਟੀ ਇੱਥੇ ਹਨਾ ਸਾਈਡ ਤੋਂ ਇੱਧਰ ਕਰ ਦਿਓ, ਗੇਟ ਵਾਲ ਲਾ ਕੇ ਗੇਟ ਵਾਲ ਇੱਥੇ ਲਾ ਦਿਓ। ਜਦੋਂ ਤੁਸੀਂ ਟੈਂਕੀ ਧੋਣੀ ਆ ਜਾਂ ਸਾਫ਼ ਕਰਨੀ ਆ, ਆਹ ਜਿਹੜਾ ਥੱਲੇ ਟੂਟੀਆਂ ਦੇ ਵਿੱਚ ਪਾਣੀ ਜਾਂਦਾ ਉਹਨੂੰ ਤੁਸੀਂ ਬੰਦ ਕਰ ਦਿਓ। ਇੱਧਰ ਵੇਸਟ ਜਿਹੜਾ ਹੈਗਾ ਇੱਕ ਟੂਟੀ ਤੁਸੀਂ ਕੱਢ ਦਿਓ। ਉਹਦੇ ਨਾਲ ਕੀ ਹੋਊਗਾ, ਇੱਕ ਤਾਂ ਟੂਟੀਆਂ ਦੇ ਵਿੱਚ ਜਿਹੜਾ ਥੱਲੇ ਆ ਵੇਸਟ ਗੰਦਾ ਪਾਣੀ ਉਹ ਨਹੀਂ ਜਾਊਗਾ। ਵੈਸੇ ਤਾਂ ਤਾਂਹ ਦੀ ਪਾਣੀ ਅਸੀਂ ਕੱਢਣ ਲਈ ਲਾਇਆ, ਪਰ ਫਿਰ ਵੀ ਜਿਹੜਾ ਟੂਟੀਆਂ ਆਪਾਂ ਕਹਿ ਦਿੰਦੇ ਹਾਂ ਵੀ ਜਦ ਟੈਂਕੀ ਜਲਦੀ ਖਾਲੀ ਹੋ ਜੇ ਤੇ ਥੱਲੇ ਵੀ ਆਪਾਂ ਪਾਣੀ ਟੂਟੀਆਂ ਦੇ ਵਿੱਚ ਛੱਡ ਦਿੰਨੇ ਆ, ਉਹ ਬਲੌਕੇਜ ਦਾ ਕਾਰਨ ਬਣ ਜਾਊਗਾ ਨਾ। ਤੇ ਇੱਥੇ ਇੱਕ ਟੀ ਪਾ ਕੇ ਇੱਥੇ ਇੱਕ ਕੱਢਿਆ ਹੋਵੇ ਨਾ, ਆ ਗੇਟ ਬਾਹਰ ਲਾ ਦਿਓ, ਇੱਧਰ ਇੱਕ ਕੱਢ ਕੇ ਟੂਟੀ ਲਾ ਦਿਓ, ਮੋਟਾ ਪਾਈਪ ਲਾ ਕੇ। ਉਹਦੇ ਨਾਲ ਕੀ ਹੋਊਗਾ, ਜਿਹੜਾ ਪਾਈਪ ਵੇਸਟ ਪਾਣੀ ਆ ਟੈਂਕੀ ਵਾਲਾ, ਉਹ ਮੈਂ ਕਹਿੰਦਾ 5 ਮਿੰਟਾਂ ਦੇ ਵਿੱਚ ਪਾਣੀ ਆ ਜਿਹੜੀ ਆ ਟੈਂਕੀ ਸਾਫ਼ ਹੋ ਜਾਊਗੀ। ਤੇ ਬਾਕੀ ਇੱਕ ਗੱਲ ਹੋਰ ਆ, ਉਹਦਾ ਫਾਇਦਾ ਵੀ ਆ, ਜੇ ਬਾਈ ਚਾਂਸ ਤੁਸੀਂ ਛੱਤ ਤੇ ਕੋਈ ਆਪਣਾ ਪਾਣੀ ਧੋਣ ਲਈ ਵਰਤਣਾ ਜਾਂ ਫਰਸ਼ ਵਿਹੜਾ ਧੋਣਾ, ਜਾਂ ਜਿਵੇਂ ਉਹ ਮੈਂ ਪਹਿਲਾਂ ਉਹ ਪੱਖਾ ਸਾਫ਼ ਕੀਤਾ, ਉਹ ਆਪਣਾ ਏਸੀ ਵਾਲਾ, ਉਹ ਧੋਣ ਲਈ ਵੀ ਇਹ ਇੱਥੇ ਤੁਸੀਂ ਪਾਈਪ ਲਾ ਕੇ ਨਾ ਇੱਦਾਂ ਉਹ ਧੋ ਸਕਦੇ ਹੋ ਤੇ ਬਹੁਤ ਵਧੀਆ ਇਹ ਬਣ ਜੂਗੀ। ਤੇ ਮੇਰੇ ਦਿਮਾਗ 'ਚ ਆਇਆ, ਮੈਂ ਹੁਣ ਇਹਨੂੰ ਜ਼ਰੂਰ ਕਰਵਾਊਂਗਾ ਉੱਥੇ, ਵੀ ਅਗਲੀ ਵਾਰ ਮੈਨੂੰ ਆਹ ਜਿਹੜੀ ਆ ਪਾਈਪ ਲਾਈ ਆ ਤੇ ਇਹ ਲਾਉਣ ਦੀ ਵੀ ਨਹੀਂ ਜ਼ਰੂਰਤ ਹੋਊਗੀ। ਇੱਥੋਂ ਹੀ ਮੈਂ ਪਾਣੀ ਦਾ ਜਿਹੜਾ ਗੇਟ ਬਾਹਰ ਖੋਲੂੰਗਾ ਤੇ ਉਹ ਪਾਣੀ ਆ ਜਿਹੜਾ ਸਾਰਾ ਬਾਹਰ ਨਿਕਲ ਜੂ। ਤੇ ਇਹ ਤੁਹਾਨੂੰ ਸੁਜੈਸ਼ਨ ਕਿਵੇਂ ਲੱਗਿਆ? ਤੇ ਤੁਸੀਂ ਆਪਦੀਆਂ ਜਿਹੜੀਆਂ ਟੈਂਕੀਆਂ ਦੇ ਉੱਤੇ ਇਹ ਚੀਜ਼ ਜ਼ਰੂਰ ਕਰਵਾਇਓ। ਪਲੰਬਰਾਂ ਨੂੰ ਵੀ ਦੱਸੋ ਯਾਰ, ਆਹ ਟੂਟੀ ਵੇਸਟ ਪਾਣੀ ਵਾਲਾ ਜ਼ਰੂਰ ਲਾਇਓ, ਹਨਾ। ਇੱਕ ਤੁਸੀਂ ਤੇਜ਼ਾਬ ਦੀ ਜਿਹੜੀ ਆ ਬੋਤਲ ਲੈਣੀ ਆ ਤੇ ਇਹਨੂੰ ਸਾਰੀ ਟੈਂਕੀ ਦੇ ਵਿੱਚ ਘੁਮਾ ਕੇ ਪਾ ਦਿਓ, ਜਿਹੜੀ ਉਹ ਕਾਲਾਪਨ ਜਿਹਾ ਇਹਨੇ ਸਾਰਾ ਲਾਹ ਦੇਣਾ। ਪਾ ਦੇ ਵੀਰੇ ਸਾਰੀ ਸਾਈਡ ਤੇ। ਇਹ ਦੇਖੋ, ਨਾਲ ਦੀ ਨਾਲ ਇਹਦਾ ਜਿਹੜਾ ਪੱਟਣਾ ਸ਼ੁਰੂ ਹੋ ਗਿਆ। ਤੇਜ਼ਾਬ ਇੰਨਾ ਤੇਜ਼ ਆ ਇਹ, ਤੇ ਇਹ ਸਾਫ਼ ਸਾਫ਼ ਕਰ ਦੂ, ਚਿੱਟਾ ਕਰ ਦੂਗਾ ਇਹ ਟੈਂਕੀ ਨੂੰ, ਹਨਾ। ਇਸ ਨਾਲੋਂ ਨਾਲ ਸਾਫ਼ ਹੁੰਦਾ ਜਾਂਦਾ ਥੱਲੇ। ਤੇ ਬਹੁਤ ਜ਼ਿਆਦਾ ਗੰਦਗੀ ਸੀਗੀ ਇਹਦੇ ਵਿੱਚ, ਤੇ ਆਪਾਂ ਨੂੰ ਸਮੇਂ-ਸਮੇਂ ਤੇ ਜਿਹੜੀ ਆ ਟੈਂਕੀ ਨੂੰ ਸਾਫ਼ ਕਰਨਾ ਚਾਹੀਦਾ। ਇਹ 'ਚ ਹੁਣ ਚੰਗੀ ਤਰ੍ਹਾਂ ਪਾਣੀ ਮਾਰ ਕੇ, ਆ ਦੇਖੋ, ਸਾਫ਼ ਪੱਟਣ ਲੱਗ ਗਿਆ, ਜਿਹੜਾ ਕਾਲਾਪਨ ਸੀ ਸਾਫ਼ ਹੋਣ ਲੱਗ ਗਿਆ ਨਾ ਆਟੋਮੈਟਿਕ। ਤੇ ਜਦੋਂ ਇਹਨੇ ਪੱਟਤਾ, ਉਦੋਂ ਇਹ 'ਚ ਚੰਗੀ ਤਰ੍ਹਾਂ ਪਾਣੀ ਮਾਰ ਕੇ ਸਾਫ਼ ਕਰਕੇ ਫਿਰ ਵਰਤਣ ਯੋਗ ਇਹਨੂੰ ਬਣਾਵਾਂਗੇ। ਤੇ ਧੰਨਵਾਦ ਤੁਹਾਡਾ, ਵੀਡੀਓ ਨਾਲ ਜੁੜੇ ਰਹੋ।